ਗਲਤ ਸਾਨੂੰ ਤਾਂ ਲੱਗਦਾ ਹੈ ਕੰਮ ਜਿਹੜਾ ਹੱਥੀਂ ਆਪ ਅਸੀਂ ਫੜਦੇ ਆ ਨਾ।
ਨਹੀਂ ਚਲੋ, ਉਹ ਤਾਂ ਆਫਤ ਆ ਗਈ ਨਾ ਹੁਣ। ਹੁਣ ਜੇ ਪ੍ਰੋਬਲਮ ਆ ਤਾਂ ਇਹਦੇ ਵਿੱਚ ਕੋਈ ਗੱਲ ਨਹੀਂ, ਪੰਜਾਬੀ ਖੜੇ ਹੀ ਆ ਨਾਲ ਤੁਹਾਡੇ।
ਹਾਂਜੀ, ਖੜੇ ਹੀ ਆ ਤਰ੍ਹਾਂ ਤੇ ਕੋਈ ਨਹੀਂ, ਫਿਰ ਘਰੋਂ ਦੇਈਦਾ ਹੀ ਸਗੋਂ, ਤੇ ਹੁਣ
ਹੂੰ।
ਮਾਤਾ, ਇਹ ਵੀ ਤੁਹਾਡਾ ਹੀ ਆ, ਇਹ ਤੁਹਾਡਾ ਆਸ਼ੀਰਵਾਦ ਹੈਗਾ ਤੇ ਇਹ ਸੇਵਾ ਪਹੁੰਚਦੀ ਪਈ ਆ।
ਮਜਬੂਰੀ ਹੋ ਗਈ ਹੁਣ।
ਕਹਿੰਦੇ ਮਾਤਾ ਕਿ ਸਾਡਾ ਨਾ ਦਿਲ ਨਹੀਂ ਕਰਦਾ ਲੈਣ ਨੂੰ, ਕਿਉਂਕਿ ਰੱਬ ਦਾ ਦਿੱਤਾ ਬਹੁਤ ਆ, 12 ਕਿੱਲੇ ਜ਼ਮੀਨ ਆ, ਚਲੋ ਇਸ ਟਾਈਮ ਡੁੱਬ ਗਈ ਆ, ਪਰ ਫਿਰ ਵੀ ਕਹਿੰਦੇ ਲੈਣ ਨੂੰ ਦਿਲ ਨਹੀਂ ਕਰਦਾ।
ਮੈਂ ਕਿਹਾ ਗਲਤ, ਅੱਛਾ, ਮੈਂ ਕਿਹਾ ਗਲਤ ਸਾਨੂੰ ਤਾਂ ਲੱਗਦਾ ਹੈ ਕੰਮ ਜਿਹੜਾ ਹੱਥੀਂ ਆਪ ਅਸੀਂ ਫੜਦੇ ਆ ਨਾ।
ਨਹੀਂ ਨਹੀਂ, ਬੋਲੋ। ਨਹੀਂ ਚਲੋ, ਉਹ ਤਾਂ ਆਫਤ ਆ ਗਈ ਨਾ ਹੁਣ।
ਤੇ ਹਾਂਜੀ,
ਹੁਣ ਜੇ ਪ੍ਰੋਬਲਮ ਆ ਤਾਂ ਇਹਦੇ ਵਿੱਚ ਕੋਈ ਗੱਲ ਨਹੀਂ, ਪੰਜਾਬੀ ਖੜੇ ਹੀ ਆ ਨਾਲ ਤੁਹਾਡੇ।
ਖੜੇ ਹੀ ਆ ਤਰ੍ਹਾਂ ਤੇ ਕੋਈ ਨਹੀਂ ਫਿਰ।
ਹਾਂਜੀ, ਉਦਾਂ ਕਿਹੜਾ ਕੋਈ ਹੱਥ ਅੱਡਣ ਨੂੰ ਕਿਸੇ ਦਾ ਦਿਲ ਕਰਦਾ ਜੀ।
ਹਾਂਜੀ ਹਾਂਜੀ, ਨਹੀਂ ਕਿ ਘਰੋਂ ਦੇਈਦਾ ਹੀ ਸਗੋਂ, ਤੇ ਹੁਣ
ਹੂੰ।
ਮਾਤਾ, ਇਹ ਵੀ ਤੁਹਾਡਾ ਹੀ ਆ, ਇਹ ਤੁਹਾਡਾ ਆਸ਼ੀਰਵਾਦ ਹੈਗਾ ਤੇ ਇਹ ਸੇਵਾ ਪਹੁੰਚਦੀ ਪਈ ਆ।
ਮਜਬੂਰੀ ਹੋ ਗਈ ਹੁਣ।
ਹਾਂਜੀ ਮਾਤਾ ਜੀ, ਕੀ ਕੀ ਚਾਹੀਦਾ ਦੱਸੋ?
ਜਿਹੜਾ ਤੁਹਾਡਾ ਜੀ ਕਰਦਾ ਉਹ ਦੇ ਜੋ, ਮੈਂ ਮੂੰਹੋਂ ਕੁਝ ਨਹੀਂ ਆਂਦੀ।
ਨਹੀਂ ਨਹੀਂ, ਜੋ ਜੋ ਤੁਹਾਡੀ ਜ਼ਰੂਰਤ ਆ ਦੱਸੋ ਜਿਹੜੀ ਜਿਹੜੀ, ਕਿਉਂਕਿ ਅਸੀਂ ਤਾਂ ਸਾਰਾ ਕੁਝ ਲੈ ਕੇ ਆਏ ਆ। ਇੱਕ ਇਹ ਟੋਰਚ ਹੈ ਲਾਈਟ ਵਾਸਤੇ ਨਾ, ਮਤਲਬ ਜੇ ਤੁਹਾਨੂੰ ਲਾਈਟ ਦੀ ਲੋੜ ਆ ਤਾਂ ਲਾਈਟ ਵੀ ਜਗਾ ਸਕਦੇ ਆ, ਕਿਉਂਕਿ ਇਹਨੂੰ ਚਾਰਜ ਕਰ ਲੈਣਾ।
ਤੇ ਅੱਛਾ ਅੱਛਾ ਅੱਛਾ,
ਠੀਕ ਹੈ ਜੀ, ਇਹ ਹੋ ਗਈ।
ਹਾਂਜੀ,
ਠੀਕ ਹੈ ਜੀ, ਤੇ ਇਹ ਹੋ ਗਈ। ਔਰ ਇਹ ਸਾਰੀ ਜਿਹੜੀ ਸੇਵਾ ਵਾ ਇਹਨਾਂ ਵੀਰਾਂ ਦੀ ਆ, ਮੈਂ ਤਾਂ ਵੈਸੇ ਨਾਲ ਆਇਆ ਵਾਂ।
ਕੋਈ ਨਹੀਂ, ਫੇਰ ਕੀ ਹੋਇਆ, ਦੱਸ ਨੂੰ ਸ਼ਾਬਾਸ਼ ਏ, ਤੇਰੇ ਨਾਲ ਆਇਆ ਤੇ
ਕੋਈ ਗੱਲ ਨਹੀਂ
ਮਾਤਾ ਜੀ, ਇਹ ਤੁਹਾਡਾ ਆਸ਼ੀਰਵਾਦ ਆ ਤੇ ਇਹਨਾਂ ਦੇ ਲੜ ਲਾ ਕੇ ਅਸੀਂ ਤਰਦੇ ਪਏ ਆ, ਤੇ ਇਹ ਨਹੀਂ ਸਾਨੂੰ ਦਿਖਾਣਗੇ ਤੇ ਅਸੀਂ ਸੇਵਾ ਕਿੱਦਾਂ ਕਰਾਂਗੇ?
ਕੋਈ ਨਹੀਂ, ਕੋਈ ਨਹੀਂ। ਹਾਂ, ਇਹ ਤੇ ਹੈ ਹੀ ਆ, ਤੇ ਪਰ ਪੁੱਤ ਸਾਰਿਆਂ ਦੇ ਨਾਲ ਹੀ ਆ ਪੁੱਤ ਹੁਣ ਫਿਰ।
ਬਾਕੀ ਨਹੀਂ ਚਲੋ ਨਾਲ ਹੀ ਆ ਮੈਂ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਬਾਕੀ ਠੀਕ ਹੈ ਜੀ ਸਾਰਾ ਕੁਝ। ਸਮੱਸਿਆਵਾਂ ਜਿੱਦਾਂ ਆਪਾਂ ਕਹਿੰਦੇ ਆ ਕੋਈ ਕੀ ਕੀ ਆ ਰਹੀ ਇੱਥੇ ਹੁਣ?
ਸਮੱਸਿਆ ਤੇ ਹੁਣ ਸਾਰੀ ਹੁੰਦੀ ਜਾਂਦੀ ਆ ਪੂਰੀ ਆ, ਤੁਹਾਡੇ ਵਰਗੇ ਵੀਰ ਜਿਹੜੇ ਕਿ ਕਰਦੇ ਆ।
ਨਹੀਂ ਚਲੋ ਇਹ ਤਾਂ ਸੇਵਾ ਹੋ ਗਈ, ਸਮੱਸਿਆ ਕੀ ਕੀ ਹੈ ਤੁਹਾਨੂੰ ਇੱਥੇ ਹੁਣ ਕੋਈ?
ਸਮੱਸਿਆ ਰਹਿਣ ਵਾਸਤੇ ਵੀ ਅਸੀਂ ਤੇ ਉਹ ਦੂਜੇ ਘਰ ਆ ਘਰ ਪਾਉਣ ਲੱਗੇ ਹਾਂ ਸਾਰੇ ਢਾਹ ਕੇ ਨਾ, ਤੇ ਨਵੇਂ ਸ਼ੁਰੂ ਕੀਤੇ, ਤੇ ਇਹ ਹੁਣ ਵਿੱਚੇ ਮਿਸਤਰੀ ਛੱਡ ਕੇ ਚਲੇ ਗਏ।
ਹੂੰ ਹੂੰ। ਪਹਿਲਾਂ ਕਿੱਥੇ ਘਰ ਸੀਗਾ?
ਇੱਥੇ ਹੀ ਸੀ, ਇੱਥੇ ਹੀ ਸੀ।
ਅੱਛਾ ਜੀ, ਠੀਕ ਹੈ।
ਹਾਂਜੀ, ਹੁਣ ਰੁਕ ਗਿਆ
ਹੁਣ ਕੰਮ ਰੁਕ ਗਿਆ, ਤੇ ਇਹ ਜਿਹੜਾ ਕੰਮ ਰੁਕਿਆ ਵਾ ਇਹ ਜਿੰਨਾ ਟਾਈਮ ਪਾਣੀ ਰਹੂਗਾ ਉਹਨਾਂ ਟਾਈਮ, ਜਾਂ ਬਾਅਦ 'ਚ ਫਸਲਾਂ ਵੀ ਮਰ ਗਈਆਂ ਤਾਂ ਫਿਰ?
ਤੇ ਫਸਲਾਂ ਵੀ ਮਰ ਗਈਆਂ ਹੁਣ, ਤੇ ਇਹ ਰੁਕ ਕੇ ਹੀ ਹੁਣ ਇਹ ਹੋਏਗਾ ਕਿ ਹੁਣ ਤੇ ਗਾਂਹ ਹੁਣ ਕਣਕ ਕੁਣਕ ਕੋਈ ਬੀਜਣ ਦਊ ਮਹਾਰਾਜ ਤੇ ਫੇਰ ਹੀ ਇਹ ਤੇ।
ਹੂੰ। ਤੇ ਜਦੋਂ ਮਾਤਾ 2023 ਚ ਹੜ੍ਹ ਆਇਆ ਸੀਗਾ, ਉਹ ਫਿਰ ਫਸਲ ਕਦੋਂ ਬੀਜੀ?
ਹਾਂਜੀ ਹਾਂਜੀ ਹਾਂਜੀ, ਫਿਰ ਕਣਕ
ਨਹੀਂ, ਉਹ ਰੇਤਾ ਆਈ ਸੀ, ਰੇਤਾ ਤੋਂ ਬਾਅਦ ਬੀਜੀ ਗਈ ਸੀ?
ਨਹੀਂ, ਸਾਡੇ ਰੇਤਾ ਨਹੀਂ ਸੀ ਪਈ।
ਅੱਛਾ ਜੀ।
ਹਾਂਜੀ, ਸਾਡੀ ਆਹ ਪੈਲੀ ਨਾਲ ਨਾਲ ਨਹੀਂ, ਇੱਥੇ ਤੱਕ ਰੇਤ ਨਹੀਂ ਸੀ ਆਈ।
ਕਿੰਨੀ ਜ਼ਮੀਨ ਤੁਹਾਡੀ?
ਸਾਡੀ 13 ਕਿੱਲੇ।
13 ਕਿੱਲੇ।
ਹਾਂਜੀ, ਪਰਿਵਾਰ ਉੱਥੇ ਮੈਂ ਤੈਨੂੰ ਦੱਸਿਆ ਜਿੱਥੇ ਸਮਾਨ ਲੈ ਕੇ ਗਏ ਆ ਉੱਥੇ ਆ।
ਤੇ ਹੁਣ ਪਰਿਵਾਰ ਤੁਹਾਡਾ?
ਆ ਹੁਣੇ ਦੇ ਕੇ ਗਏ ਚਾਹ, ਹੁਣ ਡੰਗਰਾਂ ਨੂੰ ਪੱਠੇ ਪਾਉਣ ਆਉਣਗੇ।
ਅੱਛਾ ਜੀ। ਤੇ ਰਾਤ ਫਿਰ ਇਕੱਲੇ?
ਹਾਂਜੀ, ਨਹੀਂ, ਰਾਤ ਨੂੰ ਪੋਤਰਾ ਆਉਂਦਾ ਲਾਗੇ।
ਚਲੋ ਠੀਕ ਆ ਮਾਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਆ ਦੇਖੋ, ਕਹਿੰਦੇ ਮਾਤਾ ਕਿ ਸਾਡਾ ਨਾ ਦਿਲ ਨਹੀਂ ਕਰਦਾ ਲੈਣ ਨੂੰ, ਕਿਉਂਕਿ ਰੱਬ ਦਾ ਦਿੱਤਾ ਬਹੁਤ ਆ, 12 ਕਿੱਲੇ ਜ਼ਮੀਨ ਆ, ਚਲੋ ਇਸ ਟਾਈਮ ਡੁੱਬ ਗਈ ਆ, ਪਰ ਫਿਰ ਵੀ ਕਹਿੰਦੇ ਲੈਣ ਨੂੰ ਦਿਲ ਨਹੀਂ ਕਰਦਾ, ਪਰ ਹੁਣ ਹਾਲਾਤ ਹੀ ਕੁਝ ਇਹੋ ਜਿਹੇ ਨੇ।